ਜਾਫੀ ਕਿਹੜਾ ਕਿਹੜਾ?
ਓਏ ਇੱਕ ਉਹ ਸ਼ੇਰਾ ਆ ਗਿਆ ਯਾਰ।
ਹੈਂ?
ਇੱਕ ਸ਼ੇਰਾ
ਤੂੰ ਹੀ ਜਾਫੀ ਆ?
ਇਹ ਕੱਲ ਰੇਡਾ ਪਾਉਂਦੇ।
ਓਏ ਇੱਕ ਮਿੰਟ,
ਕਰਦਾ ਯਾਰ ਇਹ। ਬਾਈ ਇਹ ਕੀ ਕਰ ਰਿਹਾ?
ਰੋਜ਼ ਜਾਫੀ ਨਾ।
ਭਾਈ ਲਾ ਲਈਏ ਚੈਨ।
ਤੂੰ ਹੀ ਜਾਫੀ ਤੂੰ।
ਓਏ ਡਿਸਟਰਬ ਬਹੁਤ ਕਰਦੇ ਯਾਰ, ਮਰਜ਼ੀ ਨਹੀਂ ਚੱਲਣ ਦਿੰਦੇ ਚੈਨ।
ਓ ਭਾਈ ਇੱਕ ਨੂੰ ਲਗਾ ਲਈਏ।
ਚਲੋ ਤੂੰ ਜਾਫੀ ਆ ਨਾ, ਚੱਲ ਉਧਰ ਤੂੰ ਤੂੰ ਓਏ।
ਉਸਤਾਦ ਜੀ।
ਨਹੀਂ, ਤੈਨੂੰ ਨਹੀਂ ਪਤਾ ਤੂੰ ਕੀ ਕਰਦਾ, ਕੌਡੀਆਂ ਪਾਉਣਾ ਨਾ ਕਿ ਜੱਫੇ ਲਾਉਣਾ? ਹਾਂ।
ਦੋਵੇਂ ਕੰਮ ਕਰ ਲਈਦੇ ਆ।
ਤੂੰ ਰੇਡਰ ਬਣਨਾ ਕਿ ਜਾਫੀ ਬਣਨਾ?
ਸਾਜੀ।
ਹਾਂ? ਚੱਲ ਇੱਧਰ।
ਸਾਜੀ।
ਤੂੰ ਆ ਜਾ ਓਏ।
ਓ ਤੂੰ ਮਾਮਾ ਪਾਲਾ ਜਲਾਲਪੁਰੀਆ ਏਂ। ਪਹਿਲਾਂ ਖੇਡਣ ਦੀ ਜਾਚ ਹੀ ਸਿੱਖਣਾ। ਚਲੋ ਚਲੋ ਚਲੋ, ਚੱਲ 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 ਫੇਰ ਵੀ ਤੁਸੀਂ ਕੌਡੀਆਂ ਪਾ, ਚੱਲ ਇੱਧਰ ਲਿਆਓ ਚੈਨ ਸਾਹਮਣੇ। ਚੱਲ ਪਾ ਕੌਡੀ, ਕਿੰਨੇ ਪਾਉਣੀ ਪਈ ਹੋਰ ਭਾਵੇਂ ਮਾਸਾ ਪਰਾਂ ਕਰ ਲੋ। ਚਲੋ।
ਮੈਂ ਦੂਸਰਾ ਕੀ ਕਰਨਾ ਜਿਹੜਾ?
ਇੱਧਰ ਮਾਰ ਹੁਣ ਵੱਡਿਆਂ ਭਲਵਾਨਾਂ। ਓਏ ਚਲੋ ਜਾਫੀ ਇੱਧਰ, ਚਾਰ ਜਾਫੀ। ਨਹੀਂ ਜ਼ੂਮ ਕਰ ਲਿਆ ਕਰੀਏ।
ਜ਼ੂਮ ਹੀ ਕਰਨ ਦਿਆ ਏ।
ਹਾਂ।
ਜ਼ੂਮ ਹੀ।
ਓਏ ਜਿੰਨੇ ਪਾਉਣੀ।
ਕੌਡੀ ਤੁਸੀਂ ਆਪੋ ਆਪਣੀ ਪਾਉਣੀ।
ਉਹ ਮੈਨੂੰ ਨਾ ਲਈ ਜਾ। ਪੰਜਾਹ ਪਰਸੈਂਟ ਚਾਂਸ।
ਆੜੀ ਤੇ ਆਪਣੀ ਲੋਕੀ ਗਈ ਹੋਣਾ ਘਾਹ ਜੇ ਤੇ ਪਾਉਂਦੇ।
ਪਰੇ ਆ।
ਜੋ ਨਾ ਜਿੱਦਾਂ ਹੀ ਸ਼ੇਰਾ ਕਹਿਣ ਤੇ ਲੱਗ ਗਿਆ ਕੌਡੀ ਵਿੱਚ ਨਹੀਂ ਪਾਉਣਾ।
ਠੀਕ ਹੈ ਬਈ ਸਾਹਿਬ।
ਆਪਣੀ ਕੌਡੀ ਪਾਉਣੀ ਆ ਪੁੱਤ, ਜੱਫਿਆਂ ਲੱਗਣਾ। ਇੱਧਰ ਫਸਟ ਵਾਲੀਆਂ ਹੀ। ਕੀ ਗੱਲ ਭਲਵਾਨ ਜੀ? ਸਾਹਮਣੇ ਜਾ ਕੇ। ਹਾਂ ਚੱਲ। ਚੈਨ ਤੋਰੋ ਪਹਿਲਾਂ ਦੀ, ਐਨੂੰ ਖੜੋ, ਦੋਨੋਂ ਪਾਂ ਜਾਣ ਖੜੋ। ਚੜਾਈ। ਉਹ ਇੱਧਰ ਲਿਆਓ ਸਾਹਮਣੇ ਚੈਨ।
ਸਾਹਮਣੇ ਲੈ।
ਉਹ ਜਿੱਥੇ ਚੈਨ ਖਲੋ ਜਾਂਦੀ ਉੱਥੇ ਹੀ ਖਲੋ ਜਾਂਦੇ ਜੇ।
ਤੁਰਿਆ ਤੁਰਿਆ ਮੈਂ ਤਗੜਾ ਹੀ।
ਰਹਿ ਗਿਆ ਕੋਈ?
ਛੱਡ ਦੇ, ਆ ਜਾ ਆ ਜਾ।
ਪਾਏ ਸਾਰੇ।
ਨਾ ਲਾ ਜੋਰ ਜਾ। ਕੋ ਸਾਹਿਬ ਇੱਧਰ ਖੜਨੀ ਆ।
ਆਹ ਜਿੱਧਰ ਖੜਨੀ ਠੁੱਕ ਸਾਹਮਣੇ ਖੜਾ ਕਰੋ ਚੈਨ, ਉੱਥੇ ਕੀ ਖਲੋ ਕੇ ਖਲੋ ਜਾਂਦੇ ਜੇ।
ਇੱਧਰ ਆ। ਟੱਚ ਨਹੀਂ ਜੇ ਤੈਨੂੰ ਟੱਚ ਮਾਰੂ ਫਿਰ ਕਰਦਾ ਹੁੰਦਾ। ਮਾਰਦਾ ਕਿਤੇ ਮਾਰਦਾ।
ਆ ਲੜੀ ਜਾਂਦਾ ਆ।
ਓਏ
ਜਿੰਨਾ ਦੇ ਵੈਰ ਨਹੀਂ ਪਾਲੇ ਉਹਨਾਂ ਦੇ ਵੈਰ ਨਹੀਂ ਜਾਂਦੇ।
ਤੁਸੀਂ ਮਾਮਾ ਲੜੀ ਜਾਂਦੇ ਤੇ ਖੇਡਣ ਦਾ ਇਹਦੇ ਘਰੋਂ ਲੜਨ ਆਉਂਦੇ ਜੇ।
ਓਏ ਇਹਦਾ ਹੁਣ ਟੱਚ ਹੈਗਾ, ਇਹ ਕੋਤੀ ਦਲੱਥੇ ਹੀ ਆ। ਥੋੜਾ ਜਿਹਾ ਨਾ ਉਹਨਾਂ ਉਹਨਾਂ ਤੈਨੂੰ ਆਉਂਦੇ ਆ ਗੱਲਾਂ। ਮਾਰ ਫੌਜੀਆ ਦੇ, ਮਾਰ ਮਾਰ।
ਜਾ ਭੱਜ ਕੇ ਜਾ ਤੂੰ।
ਆਇਆ ਆਇਆ, ਮਿੰਟੋ ਮਿੰਟ ਨਿਕਰ ਲਾਈ ਓ। ਹਾਂ, ਲਾ ਦੇ ਸਾਰਾ ਕੋ ਰਨਿੰਗ ਲਾ, ਚਾਰ ਚੱਕਰ ਫੇਰ ਆਈ ਗਰਾਊਂਡ 'ਚ, ਗਰਮ ਹੋ ਜਾਏਗਾ। ਚੱਲ ਲੱਗ ਮਨਿੰਦਰ ਵਿੱਚ ਚੈਨ ਤੂੰ ਵੀ ਲਾ। ਦੋ ਮਿੰਟ ਗਰਮ ਹੋ ਜਾਏਗਾ ਨਾਲੇ। ਓਏ ਕੁੱਤੇ ਪਤਾ ਨਹੀਂ ਯਾਰ ਕਿੱਦਾਂ ਬਹਿ ਬੂ ਕੇ ਕੁੱਤੇ ਹੀ ਪੁੱਠੀ ਬੱਧੀ ਜਾਂਦੇ ਗਰਾਊਂਡ। ਇੱਧਰ ਲਿਆਓ ਸਾਹਮਣੇ।
ਆ ਵੀਰ।
ਅੱਗੇ ਰੱਖ ਜੋ ਮੈਂ ਤੁਰਿਆ ਆਰਾਮ ਨਾਲ। ਸਾਈਡ ਲੈ, ਸਾਈਡ ਲੈ, ਸਾਈਡ। ਹਾਂ,
ਟਾਈਮ ਕਿੰਨਾ ਟਾਈਮ ਟਾਈਮ
ਮੇਰਾ ਮਾਰ।
ਸਾਈਡ ਤੋਂ ਹੋਣਾ ਸੀ ਕੰਜਰ ਦੇ ਇੱਧਰਲੇ ਇੱਧਰਲੇ ਸਾਈਡ ਨਾਲ।
ਇਹ ਆਲਮਾ ਬੇਇੱਜ਼ਤੀ ਹਾਂ ਤਾਂ ਹੁਣ
ਛੇ। ਅੜਤਾਲੀ।
ਦੋ ਵਾਰ ਤਾਂ
ਹੂੰ ਹੂੰ ਹੂੰ।
ਲੰਗਰ ਨਾ ਦੇਈ, ਇੱਕ ਅੱਧਾ ਬਣਾ ਲਓ ਆਪਣੇ ਲਈ ਹੁਣ। ਪਤਾ ਲੱਗੇ ਬਣਾਇਆ ਹੁੰਦਾ ਹੈ।
ਕਬੱਡੀਆਂ ਵੰਡੋ ਯਾਰ, ਪਹਿਲੀ ਮੈਂ ਦੂਜੀ ਮੇਰੀ, ਇਦਾਂ ਇਦਾਂ ਪਾ ਲਓ ਹੁਣ।
ਆਪਣੀ ਸਭ ਤੋਂ ਹੀ ਪਹਿਲੀ ਆ।
ਇਹਦੀ ਮਦਦ ਉਹ ਹੁਣ ਸਟਾਰਟ ਕਰੋ ਕੰਮ ਹੁਣ ਤੁਸੀਂ।
ਓਏ ਉਦਾਂ ਹੀ ਤੂੰ ਉਹਦੇ ਮਗਰ ਲੱਗ ਜਾ, ਵਾੜੀ ਇੱਕ ਹਿਸਾਬ ਦੀ ਉਦੋਂ ਹੀ ਆਉਣੀ। ਚੱਲ।
ਪੱਟ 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 ਸਿੱਧਾ। ਹਾਂ,
ਬਣਦੀ ਆ ਨਾ।
ਓ ਯਾਰ ਤੂੰ ਫੜ ਲੈ ਉਹਨੂੰ ਪਹਿਲਾਂ। ਜਾ ਤੂੰ ਕੰਮਾਂ ਹੀ।
ਮਨਿੰਦਰ ਵਧੀਆ ਚੈਨ ਲਾਉਂਦਾ, ਪਰ ਪਰ ਤੂੰ ਨਾਲ ਨਹੀਂ ਜੇ ਤੁਰਿਆ ਜਾਂਦਾ, ਉਹ ਚੈਨ ਤੋੜਦਾ ਆ ਓਏ।
ਖਲੋਇਆ ਨਾ ਲੈ ਵਾ ਦੁਬਾਰਾ। ਉਹ ਨਹੀਂ
ਜਿੰਨਾ ਟਾਈਮ ਕਢਾ ਲੈਣਾ ਨਾ ਰੇਡਰ ਦਾ, ਠੀਕ ਆ, ਤੁਰੇ ਚੱਲੋ, ਟੱਚ ਨਾ ਲਿਓ।
ਜੋ ਹੱਥ ਵੀਰ ਹੱਥ ਵੀਰ ਗੋਪੀ ਪਰੇ।
ਵੇਖਿਆ ਕਿੰਨਾ ਟਾਈਮ ਕਢਾਤਾ ਇਹਨੂੰ। ਇਹ ਗਰਾਊਂਡ 'ਚ ਕੌਡੀਆਂ ਨਹੀਂ ਸਹੀ ਪਾਉਣਾ, ਮੈਚ 'ਚ ਬੜੀਆਂ ਵਧੀਆ ਪਾਉਂਦੇ ਕੰਜਰ ਦਾ।
ਪਾਪਾ ਕੀ ਏ?
ਉਹ ਦਿਨ ਇਹਨੂੰ ਕੀਤਾ ਵੀ ਉਹਨਾਂ ਵਾਲੀ ਚੈਨ ਤੇ ਇਹਨੂੰ ਮੈਂ।
ਛੱਡਦੇ ਮਾਮਾ, ਘੰਟਾ ਹੋ ਗਿਆ ਤੁਹਾਨੂੰ ਪਰ ਨੂੰ ਘੁਲੀ ਜਾਂਦੇ ਜੇ।
ਉਹ ਸੀਨੇ ਵਾਲੇ ਜਿਹੜੇ ਮੁੰਡੇ ਸੀ ਨਾ, ਉਹ ਸਾਰੇ ਇੱਕ ਪਾਸੇ ਤੇ ਇਹਨੂੰ ਮੈਂ ਆਪਣੇ ਪਾਸੇ ਕਰ ਲਿਆ। ਮੈਂ ਕਿਹਾ ਤੂੰ ਇਧਰੋਂ ਪਾ ਕੌਡੀਆਂ ਚੰਗੀਆਂ ਪਾ ਕੇ ਖਾ ਦੇ। ਮਾਮਾ ਦੀ ਇੱਕ ਧੌਲ ਹੀ ਥੱਲੇ ਡੇਗ ਗਿਆ, ਝੱਲਣਾ ਆਪਣੇ ਆਪ ਨੂੰ ਜਾਂ ਤੇ ਲਾਗੇ ਨਾ ਲੱਗ, ਫਿਰ ਦੂਰ ਰਹਿ।
ਮਗਰੋਂ ਮਗਰ ਕਹਿ ਲਿਆ ਯਾਰ।
ਵਧੀਆ ਐਂ ਟਿਕਾ ਕੇ ਕੱਢੀ ਫੋਰ ਪਾਉਣੀ, ਕਾਹਲੀ ਨਾ ਕਰੀ, ਠੀਕ ਆ? ਜਿਹੜਾ ਮਰਜ਼ੀ ਲੱਗ ਜੇ। ਠੀਕ ਆ, ਵਧੀਆ ਵਧੀਆ ਵਧੀਆ, ਡਰਨਾ ਡਰਨਾ, ਹਾਂ ਠੀਕ ਆ, ਠੀਕ ਆ, ਠੀਕ ਆ। ਵੇ ਗੋਲਿਆ ਲੱਕ ਭਰ ਦੇਣਾ ਹੀ ਉਹਨੇ ਮਾਮਾ, ਫੋਕੀ ਮਨਿੰਦਰ ਨੇ ਮਰਾਈ ਉਹ ਤੇ ਤੇ ਤੇਰੇ ਲੈ। ਟਾਈਮ ਰੱਖੀ ਉਹ, ਟਾਈਮ ਰੱਖੀ, ਚੇਤਾ ਰੱਖੀ।
ਉਹ ਨਹੀਂ, ਉਹ ਲੱਗਣ ਦੇ ਤੇ ਮੈਂ ਕੀ ਕਰਾਂ?
ਬੜਾ ਵਧੀਆ।
ਜੋਤਾ ਲਾਰਾ ਮਾਰ ਨਾ ਜੋ ਭਰਾਵਾ ਲੰਮੇ ਆ ਗਿਆ ਜੋ। ਛੱਡ ਦੇ, ਛੱਡ ਦੇ।
ਓਏ ਲੈ, ਐਵੇਂ ਜਾਈ ਜਾਂਦੇ ਕਰਨ ਦਿਆ ਕੋਹ। ਆਹ ਗਲਤੀ ਫੌਜੀ ਆ ਤੇਰੀ ਬੜੀ ਤਗੜੀ। ਉਹਨੂੰ ਚੜਨ ਦੇ ਜਾਂ ਫੁੱਲ।
ਅਕਸਰ ਜਦੋਂ ਰੇਡਰ ਭੱਜ ਕੇ ਟੱਚ ਮਾਰਦਾ ਮਾਮਾ, ਉਹ ਰੇਡਰ ਹੋ ਕੇ ਫਸੀ ਜਾਂਦਾ, ਤੂੰ ਜਾਫੀ ਹੋ ਗਏ ਨਹੀਂ ਜੇ ਫੜਨ ਦਾ।
ਸ਼ੇਰੇ।
ਓਏ ਉਹਨੂੰ ਗਾਂ ਹੁੰਦੇ ਲੱਗਣਾ ਚਾਹੀਦਾ, ਵਾੜ ਵਾੜ ਮਾਰਨੀ।
ਖਿਚੜਾ।
ਤਾਂ ਥੋੜੇ ਜਿਹੇ ਪਰਾਂ ਹੋ ਕੇ ਚਲਾਇਆ ਕਰੋ ਬਣੂਣਾ ਨਾ। ਆ ਕੇ ਟਰਨ ਮਾਰ, ਠੀਕ ਆ, ਵਿੱਚ ਵੱਜਣ ਦੀ ਤੈਨੂੰ ਤੇ ਲੋੜ ਹੀ ਨਹੀਂਗੀ।
ਹਾਲੇ ਨਾਲ ਚੱਲ ਓਏ, ਉਹ ਕਿੱਥੇ ਭਾਗਣਾ?
ਚੱਲ ਚੱਲ ਚੱਲ।
ਲੈ।
ਛੇਤੀ ਜਾ ਓਏ, ਭੱਜ ਕੇ ਜਾ।
ਕੌਣ ਹੈ ਦੋ ਨੰਬਰ ਤੇ?
ਇਹੋ ਹੀ ਆ ਗਏ ਚਾਚਾ, ਇੰਨਾ ਵੀ ਤੁਹਾਡਾ ਸਵਾਲ ਉਧਰ ਪੁੱਛਿਆ, ਤੈਨੂੰ ਪਤਾ ਨਹੀਂ ਲੱਗਣ ਦਿਆ ਮੈਂ ਕਿੱਦਾਂ ਛਡਾਉਣਾ ਹੁਣ। ਫੜਿਆ ਕੁੜੀ ਹੋਵੇ ਤੇ ਧੌਣ ਤੇਰੀ ਤਿਲਕਣ ਦੀ ਗੋੜੇ ਗੋੜੇ। ਫੋਟੋਆਂ ਜੀ ਵਧੀਆ
ਛੱਡ ਦੇ, ਲੱਗ ਗਿਆ।
ਡਿੱਗਦਾ ਖਾਲੀ ਨਾ ਥੱਲੇ।
ਚੁੱਕਿਆ ਚੁੱਕਾ ਚੁੱਕਦਾ ਭੈਣ, ਜੇ ਛੁੱਟ ਗਈ ਨਾ, ਜੇ ਛੁੱਟ ਗਈ ਛੋਟਾ ਉੱਤੇ ਚੜ ਆ ਕੰਮ ਕਰ ਨਹੀਂ ਉਹ ਆ।
ਚੱਲ ਆ ਟੀ ਸੈਂਡੋ ਬਣਾਉਣ ਲੱਗ ਕੇ ਵਿੱਚ। ਚੱਲ ਚੱਲ ਚੱਲ, ਕੈਂਟ ਲੱਗ। ਚੱਲ ਓਏ ਜੋਤੀ, ਤੁਸੀਂ ਕੌਡੀਆਂ ਪਾ, ਜਾਫੀ ਹੋ ਗਏ ਪੂਰੇ। ਉਹ ਆ ਗਿਆ ਮੁੰਡਾ।
ਪੁੱਛਿਆ ਕੀ ਕਰਨਿਆ ਤੂੰ?
ਜੋਤੇ ਜਾ ਜਾ। ਨਹੀਂ ਆਂਦਾ ਉਹਨੇ ਜੱਫਾ ਪਾ ਕੇ ਵਿਖਾਇਆ ਨਾ ਜੇ ਵੀ।
ਨਾ ਭਾਵੇਂ ਜਿੱਦਾਂ ਮਰਜ਼ੀ ਹੋ। ਤੂੰ ਆ ਇਹ ਕੀ ਕਰਨੇ ਆ ਜੀ ਕਰ।
ਜੋਤਿਆ।
ਅੰਨੀ ਕਿਉਂ ਨਹੀਂ
ਮਾਮਾ।
ਹਾਂ, ਫਿਰ ਕਹਿ ਉਹਨਾਂ ਨੂੰ ਮੈਂ ਕੀ ਕਹੂੰਗਾ?
ਓਏ ਉਰੇ ਆ ਇਹ ਰੇਡਰ ਉੱਤੋਂ ਹੀ ਫੜਨੇ ਹੁੰਦੇ ਤੂੰ ਮਾਮਾ, ਐਡਾ ਕਿੱਡਾ ਤੂੰ ਛੀਲੂ ਆ ਵੀ ਜਿਹਦੇ ਬਾਹ ਫੜਦੀ ਤੂੰ ਛੱਡਣੀ ਨੀ ਗੀ। ਥੱਲੇ ਲੱਗ।
ਮੈਂ ਕਿਹਾ ਭੈਣ ਆ ਕੀ ਕੀਤਾ, ਲੱਕ ਕਾਤੋਂ ਕੀਤਾ ਈ?
ਜੋਬਨ ਗਲਤ ਪਾ ਗਿਆ ਇੱਕ ਦੂਜੀ ਹੁਣ ਤਾਂ ਦੂਜੀ ਮੇਰੀ
ਮੇਰੀ ਮਿਸ ਹੋਈ ਵੀਰ ਜੀ।
ਸਟਾਰਟਿੰਗ ਕੰਮ।
ਚੌਥੀ ਮੇਰੀ।
ਤੂੰ ਵੀ ਜਾਣ ਦਿਆ ਲਗਾਤਾਰ
ਵਧੀਆ ਟੱਚ ਨਹੀਂ ਬਣਾਉਂਦਾ।
ਹੁਣੇ ਤੂੰ ਆ ਗਿਆ ਮੇਰੇ ਪਿੱਛੇ।
ਮੇਰੀ ਜੋਬਨ ਤੋਂ ਬਾਅਦ, ਜੋਬਨ ਤੋਂ ਬਾਅਦ ਮੇਰੀ।
ਹੁਣੇ ਹੀ ਪਾ ਗਿਆ।
ਆ ਮੇਰੀ ਰੇੜੀ ਆ, ਮੇਰੇ ਬਾਅਦ। ਓਏ ਉਹ ਪਾ ਗਿਆ ਤੂੰ ਆਪ ਦੀ ਰੇਡ ਗਲਤ ਰੇਟ ਪਾ ਆਏ।
ਆਪੋ ਆਪਣੀ ਪਾਈ ਆ, ਹੁਣ ਕੀ ਹੁੰਦਿਆ ਜੇ? ਕੌਡੀ ਵੱਡੀ ਪਾਉਣ ਤੋਂ ਲੜੀ ਜਾਂਦੇ।
ਆ ਗਿਆ ਮੈਂ।
ਪਾਈ ਜਾਓ।
ਹੋਰ ਸਾਰਾ ਜਵਾਨ।
ਟਾਈਮ ਵੀ ਦੱਸ ਦੇ।
ਲੈ ਲਾ, ਠੀਕ ਆ, ਪਿਛਲੇ ਪੈਰੀ ਹੋ ਜਾ।
ਤੇਰੀ ਹੀ ਹੁਣ।
ਐ ਵਾਰੀ ਵਾਰੀ ਹੁਣ ਸ਼ੁਰੂ ਤੋਂ ਕਰ।
ਹੁਣ ਆ ਗਿਰੀ ਆ।
ਵਧੀਆ ਵਧੀਆ ਵਧੀਆ, ਹੁਣ ਬੜਾ ਕੰਮ ਹਾਂ ਏਦਾਂ। ਹੁਣ ਪਿਆ ਜੱਫਾ ਕਿ ਨਹੀਂ ਮਾਮਾ? ਭਾਜੀ ਉੱਤੋਂ ਟੱਚ ਲੈਣ ਲੱਗਦਾ ਆ। ਪਹਿਲਾਂ ਹੀ ਡੰਡਾ ਫੇਰ ਲੈਂਦੇ ਸਗੋਂ ਚੰਗਾ ਸੀ। ਚੱਲ।
ਚੱਲ ਲੱਗ।
ਓਏ ਛੇਤੀ ਜਾ।
ਉਹ ਮੇਰੀ ਕਿੱਧਰ ਗਈ?
ਮੋਟੇ ਦੀ ਆ ਓਏ, ਮੋਟੇ ਦੀ ਆ, ਮੋਟੇ।
ਮਾਮਾ ਲੱਗ ਤੋਂ ਹੀ ਮਾਰ ਦਾ ਤੂੰ ਮਾਰੇਗਾ ਫੇਰ ਹੀ ਪਤਾ ਲੱਗਣਾ। ਦਿਨ ਲੱਗਾ ਰਹਿ। ਐ ਵਧੀਆ ਵਧੀਆ ਪੁੱਤ, ਡਰ ਕੱਢ ਕੇ ਕੌਡੀ ਪਾ ਕੇ ਖਾਂਦਾ ਤੈਨੂੰ।
ਖਿੱਚ ਮਾਰ ਫੌਜੀਆ।
ਉੱਧਰ ਨੂੰ ਨਾ ਜੋਤ।
ਧੱਕਾ ਮਾਰ, ਧੱਕਾ ਧੱਕਾ ਜ਼ੋਰ ਨਾਲ ਜਾਣੇ ਕੀ ਬਾਵਾਂ ਪੂਰੇ ਜ਼ੋਰ ਨਾਲ ਧੱਕਾ ਮਾਰ ਭੈਣ ਚੋ। ਧੱਕੇ ਮਾਰੀ ਆ, ਫੜੀ ਕੱਖ ਨਾ, ਧੱਕੇ ਮਾਰ ਫੌਜੀਆ, ਡਿੱਗ ਜਾਗਾ ਤੂੰ। ਲੈ
ਮਾਮਾ।
ਕਹਿਣ ਕੌਣ ਦਿਆ ਗਿਆ?
ਮਾਰ।
ਸਾਰਾ ਬੰਦਾ ਛਿੱਲ ਗਿਆ, ਕਹਿੰਦਾ ਮੈਂ ਕੋਈ ਕੀਤਾ ਹੀ ਨਹੀਂ।
ਓਏ ਓਏ ਡਾ ਲੰਮਾ ਚੀਜੀ ਦਾ ਨਾਂ ਵੇ।
ਚੀਜੀ ਦਾ ਵੀ ਸਾਲਿਆ ਨੌ ਹੀ ਆ ਭਰਾ।
ਮਾਮਾ ਵੀ ਨੌ ਹੀ ਆ, ਛੱਡ ਇਹਨੂੰ ਕੀ ਇਹ ਕੀ ਕਰਨਾ ਛੱਡ।
ਉਹ ਚੀਜੀ ਦਾ ਨਾਂ ਵੇ ਉਹਦਾ ਏਡਾ ਲੰਮਾ।
ਘਰੇ ਜਾ ਕੇ ਸੌਣਾ ਹੀ ਨਹਾ ਦੇ ਸਹੀ ਇੱਕ ਬੰਦਾ ਭੈਣ ਚੋ ਗਾੜੀ ਇੱਥੇ ਮਾਰੇਗਾ ਲਾ ਕੇ ਬੰਦਾ ਫਿਰ ਕਿੰਨਾ ਕੁ ਤੁਰ ਲੂਗਾ ਤੇਰੇ ਗਾੜੀ। ਉਹਨੂੰ ਕੁਛ ਹੀ ਨਹੀਂ ਕਰਦਾ, ਇੱਕ ਹੱਥ ਨਾਲ ਮਾਰਨਾ।